ਹੈ। ਕਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਇਕ ਮਨ ਪੁਰਖ ਧਿਆਏ ਬਰਦਾਤਾ, ਸੰਤ ਸਹਾਰ ਸਦਾ ਬਿਖਿਆਤਾ। ਤਾਸ ਚਰਨ ਲੇ ਹਿਰਦੈ ਬਸਾਵਉ, ਤਉ ਪਰਮ ਗੁਰੂ ਨਾਨਕ ਗੁਣ ਗਾਵਉ। ਤਉ ਪਰਮ ਗੁਰੂ ਨਾਨਕ ਗੁਣ ਗਾਵਉ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਰੂਹਾਨੀਅਤ ਦੇ ਮੁਜੱਸਮੇ, ਨਾਮ ਕੇ ਜਹਾਜ਼ ਕੁੱਲ ਮਖਲੂਕਾਤ ਨੂੰ ਪ੍ਰੇਮ ਦੇ ਕਲਾਵੇ ਵਿੱਚ ਲੈ ਕੇ ਸੱਚ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਮੁਕਤੀ ਦਾਤਾ ਸ਼ਬਦ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਰਗਾਹ ਇਲਾਹੀ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਬਹੇੜੀ ਵਿਖੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਮਾਗਮ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਕਰੋ ਰਸਨਾ ਪਵਿੱਤਰ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਾਹਰ ਪੀਰ ਜਗਤ ਗੁਰ ਬਾਬਾ। ਮਨੁੱਖਤਾ ਦੇ ਸਾਂਝੇ ਰਹਿਬਰ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨਿਰੰਕਾਰ ਦਾ ਰੂਪ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਆਪ ਸਰਬੱਤ ਸੰਗਤਾਂ ਮਿਲ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਸਿੰਘ ਸਭਾ ਬਹੇੜੀ ਇਲਾਕਾ ਨਿਵਾਸੀ ਸਿੱਖ ਸੰਗਤਾਂ ਮਹਾਨ ਗੁਰਪੁਰਬ ਨੂੰ ਮਨਾਉਂਦੇ ਹੋਏ ਗੁਰਮਤਿ ਸਮਾਗਮ ਦਾ ਆਯੋਜਨ ਕੀਤਾ ਹੈ। ਨਾਲ ਨਾਲ ਨਗਰ ਕੀਰਤਨ ਦਾ ਪ੍ਰੋਗਰਾਮ ਉਲੀਕਿਆ ਹੈ। ਰਾਤਰੀ ਦੀਵਾਨ ਦਾ ਵੀ ਆਪ ਜੀ ਨੇ ਪ੍ਰੋਗਰਾਮ ਉਲੀਕਿਆ ਹੈ। ਉਲੀਕੇ ਹੋਏ ਪ੍ਰੋਗਰਾਮ ਦੇ ਵਿੱਚ ਆਪਾਂ ਸ਼ਬਦ ਕੀਰਤਨ, ਕਥਾ, ਗੁਰ ਇਤਿਹਾਸ ਸਰਵਣ ਕਰਨਾ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚੋਜਾਂ ਭਰੇ ਜੀਵਨ ਇਤਿਹਾਸ ਦੇ ਵਿੱਚੋਂ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਪੂਰਨੇ ਪਾਏ ਹਨ, ਸਾਨੂੰ ਜੀਵਨ ਜਿਉਣ ਦੀ ਜਾਚ ਦੱਸੀ ਹੈ, ਉਸ ਦੇ ਬਾਰੇ ਸਤਿਗੁਰੂ ਪਾਤਸ਼ਾਹ ਜੀ ਦੇ ਗੁਣਾਂ ਦੀ ਵਿਚਾਰ ਆਪਾਂ ਰਲ ਮਿਲ ਕੇ ਕਰਨੀ ਹੈ ਅਤੇ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਹੈ। ਦਾਸ ਤੋਂ ਪਹਿਲਾਂ ਆਪ ਜੀ ਨੇ ਸਜੇ ਹੋਏ ਦੀਵਾਨ ਵਿੱਚ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਭੇਜ ਸਿੰਘ ਜੀ, ਹਜੂਰੀ ਰਾਗੀ ਜੱਥਾ ਗੁਰਦੁਆਰਾ ਸ੍ਰੀ ਨਾਨਕ ਮੱਤਾ ਸਾਹਿਬ, ਉਹਨਾਂ ਨੇ ਆਪ ਜੀ ਨੂੰ ਸ਼ਬਦ ਕੀਰਤਨ ਰਾਹੀਂ ਨਿਹਾਲ ਕੀਤਾ ਹੈ। ਥੋੜ੍ਹਾ ਜਿਹਾ ਸਮਾਂ ਆਪ ਜੀ ਦਾ ਜੋ ਬਖਸ਼ਿਸ਼ ਹੋਇਆ ਹੈ, ਓਨੇ ਸਮੇਂ ਵਿੱਚ ਆਪਾਂ ਗੁਰੂ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੇ ਹੋਏ ਫਲਸਫੇ ਨੂੰ, ਸਿਧਾਂਤ ਨੂੰ ਵਿਚਾਰੀਏ। ਜਦੋਂ ਆਪਾਂ ਗੁਰੂ ਕੀ ਬਾਣੀ ਪੜ੍ਹਦੇ ਹਾਂ ਤੇ ਪੰਕਤੀਆਂ ਸਾਡੇ ਸਾਹਮਣੇ ਆਉਂਦੀਆਂ ਨੇ, ਸੁਣੀ ਅਰਦਾਸ ਸੁਆਮੀ ਮੇਰੈ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ।
ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਰਥਾਏ ਭਾਈ ਸਾਹਿਬ ਭਾਈ ਗੁਰਦਾਸ ਜੀ ਬਿਆਨ ਕਰਦੇ ਨੇ ਕਿ ਸਿੱਧਾਂ ਜੋਗੀਆਂ ਨੇ ਵੀ ਇਹ ਗੱਲ ਕਹੀ, ਜਦੋਂ ਪਾਤਸ਼ਾਹ ਜੀ ਦੇ ਉਪਦੇਸ਼ ਸਰਵਣ ਕੀਤੇ, ਨਾਮ ਦੀ ਵਿਚਾਰ ਸਰਵਣ ਕੀਤੀ, ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਤਿਗੁਰੂ ਪਾਤਸ਼ਾਹ ਜੀ ਦੀ ਵੱਡੀ ਕਮਾਈ, ਵੱਡੀ ਕਮਾਈ ਇਸ ਕਰਕੇ ਨਹੀਂ ਕਿ ਸਾਡੀ ਕੋਠੀ ਚੰਗੀ ਹੋਵੇ, ਕਾਰ ਚੰਗੀ ਹੋਵੇ, ਪੈਸਾ ਕੋਲ ਹੋਵੇ, ਉੱਚਾ ਅਹੁਦਾ ਹੋਵੇ, ਨਹੀਂ। ਸਤਿਗੁਰੂ ਪਾਤਸ਼ਾਹ ਜੀ ਨੇ ਆਪਣਾ ਦੁਨਿਆਵੀ ਘਰ ਨਹੀਂ ਬਣਾਇਆ, ਇੱਕ ਘਰ ਬਣਾਇਆ। ਉਹ ਘਰ ਕਿਹੜਾ ਹੈ? ਪੰਥ, ਨਿਰਮਲ ਪੰਥ, ਜਿਸ ਘਰ ਦੇ ਆਪਾਂ ਸਾਰੇ ਵਾਰਸ ਹਾਂ। ਸਤਿਗੁਰੂ ਪਾਤਸ਼ਾਹ ਜੀ ਨੇ ਮਨੁੱਖਾਂ ਦੇ ਜੀਵਨ ਨੂੰ ਬਣਾਇਆ ਕਿ ਸਾਨੂੰ ਆਪਣਾ ਜੀਵਨ ਕੈਸਾ ਚਾਹੀਦਾ ਹੈ, ਕੈਸਾ ਜੀਵਨ ਸਾਡਾ ਹੋਣਾ ਚਾਹੀਦਾ ਹੈ। ਜਦੋਂ ਆਪਾਂ ਗੁਰੂ ਕੀ ਬਾਣੀ ਪੜ੍ਹਦੇ ਹਾਂ, ਬਲਿਓ ਚਿਰਾਗ ਅੰਧਿਆਰ ਮਹਿ ਸਭ ਕਲ ਉਧਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਧਿਆਨ ਦਿਆ ਜੇ, ਮੈਂ ਟੂਕ ਮਾਤਰ ਉਹ ਪ੍ਰਮਾਣ ਆਪ ਜੀ ਦੇ ਸਨਮੁਖ ਰੱਖਣੇ ਨੇ ਕਿ ਗੁਰੂ ਪਾਤਸ਼ਾਹ ਨੇ ਸਾਨੂੰ ਕੀ ਕੁਝ ਬਖਸ਼ਿਸ਼ ਕੀਤਾ ਤੇ ਆਪਾਂ ਕੀ ਕਰ ਰਹੇ ਹਾਂ ਤੇ ਸਾਨੂੰ ਜੀਵਨ ਵਿੱਚ ਕੀ ਕਰਨਾ ਚਾਹੀਦਾ ਹੈ। ਬਲਿਓ ਚਿਰਾਗ ਅੰਧਿਆਰ ਮੈਂ, ਜਿਹਦੇ ਅਰਥ ਨੇ ਚਿਰਾਗ ਕਹਿੰਦੇ ਨੇ ਦੀਪਕ, ਜੋਤ, ਦੀਵਾ। ਜਦੋਂ ਅਸੀਂ ਅਰਥ ਕਰਦੇ ਹਾਂ, ਹਿੰਦੀ ਵਿੱਚ ਇਹਨੂੰ ਦੀਪਕ ਕਿਹਾ ਜਾਂਦਾ ਹੈ, ਜੋਤ ਕਿਹਾ ਜਾਂਦਾ ਹੈ, ਜੋਤ ਜਗਾਉਣੀ। ਜਦੋਂ ਇਹਨੂੰ ਇਸਲਾਮ ਧਰਮ ਵਾਲੇ ਵਰਤਦੇ ਨੇ ਤੇ ਉਹ ਕਹਿੰਦੇ ਨੇ ਦੀਵਾ ਨਹੀਂ ਕਹਿੰਦੇ, ਉਹ ਕਹਿੰਦੇ ਚਿਰਾਗ। ਸਤਿਗੁਰੂ ਪਾਤਸ਼ਾਹ ਜੀ ਨੇ ਜੋ ਸ਼ਬਦ ਰੂਪੀ ਚਿਰਾਗ ਜਗਾਇਆ, ਕੋਈ ਦੁਨਿਆਵੀ ਚਿਰਾਗ ਨਹੀਂ, ਜਿਵੇਂ ਅਸੀਂ ਦੀਵਾ ਜਗਾ ਕੇ ਜਾਂ ਦੀਵੇ ਨੂੰ ਜੇ ਕਿਸੇ ਨੂੰ ਕਹੋ ਵੀ ਦੀਵਾ ਜਗਾ ਤੇ ਓਨਾ ਪ੍ਰਭਾਵ ਨਹੀਂ ਪਾਉਂਦਾ। ਜਦੋਂ ਆਪਾਂ ਕਹਿੰਦੇ ਆ ਨਾ ਜੋਤ ਲਾਇਆ ਕਰ, ਜੋਤ ਲਾ, ਜੋਤ ਜਗਾ, ਤੇ ਫਰਕ ਪੈ ਜਾਂਦਾ। ਜਦੋਂ ਇਹਨੂੰ ਅੱਗੇ ਆਪਾਂ ਹੋਰ ਕਵਾਂਗੇ ਨਾ ਚਿਰਾਗ ਜਗਾ, ਤੇ ਫਿਰ ਮਨ ਹੋਰ ਪ੍ਰਭਾਵਿਤ ਹੁੰਦਾ ਵੀ ਚਿਰਾਗ। ਜਾਂ ਕਿਸੇ ਨੂੰ ਕਹਿ ਕੇ ਦੇਖੋ ਵੀ ਤੁਹਾਡੇ ਘਰ ਦੀਵਾ ਜਗਦਾ, ਉਹਨੇ ਕਹਿਣਾ ਮਾਮੂਲੀ ਗੱਲ ਹੈ। ਤੇ ਜੇ ਉਹਨੂੰ ਕਹੋ ਵੀ ਤੁਹਾਡੇ ਘਰ ਕੋਈ ਜੋਤ ਜਗਾਉਂਦਾ ਸੀ, ਤੇ ਮਨ 'ਚ ਭੈ ਬਣ ਜਾਣਾ ਵੀ ਜੋਤ, ਸਾਡੇ ਘਰ ਜੋਤ, ਜੋਤ ਤੇ ਦੇਵੀ ਮਾਤਾ ਦੀਆਂ ਲਾਟਾਂ ਵਾਲੀ ਦੀ ਜੋਤ ਹੁੰਦੀ ਏ। ਨਾ ਇੱਕੋ ਹੀ ਹੈ ਦੀਪਕ। ਜੇ ਉਹਨੂੰ ਹੋਰ ਭੈ ਵਾਲੇ ਪਾਸੇ ਲਿਜਾਣਾ ਤੇ ਉਹਨੂੰ ਕਹੋ ਵੀ ਤੁਹਾਡੇ ਘਰ ਚਿਰਾਗ ਜਗਦਾ ਸੀ, ਚਿਰਾਗ, ਤੇ ਬੰਦਾ ਹੋਰ ਡਰੇਗਾ ਵੀ ਚਿਰਾਗ। ਜਦੋਂ ਇਹਦੇ ਆਪਾਂ ਅਰਥ ਪੜ੍ਹਦੇ ਹਾਂ ਤੇ ਚਿਰਾਗ, ਜੋਤ, ਦੀਪਕ, ਦੀਵਾ, ਇਹ ਸਮ ਅਰਥ ਨੇ ਵੱਖ-ਵੱਖ ਬੋਲੀ ਭਾਸ਼ਾ ਦੇ ਵਿੱਚ ਲਏ ਗਏ। ਹੁਣ ਸਤਿਗੁਰੂ ਪਾਤਸ਼ਾਹ ਦੇ ਪਰਥਾਏ ਜੋ ਇਹ ਬਾਣੀ 'ਚ ਸ਼ਬਦ ਆਇਆ, ਬਲਿਓ ਚਿਰਾਗ ਅੰਧਿਆਰ ਮੈਂ, ਅੰਧੇਰੇ ਦੇ ਵਿੱਚ ਚਿਰਾਗ ਜਗ ਪਿਆ। ਤੇ ਦੀਵੇ ਦਾ ਕੰਮ, ਚਿਰਾਗ ਦਾ ਕੰਮ ਹੀ ਰੋਸ਼ਨੀ ਦੇਣਾ ਹੈ। ਭਾਵੇਂ ਦੀਵਾਲੀ ਤੇ ਬੜੇ ਦੀਵੇ ਬਾਲੇ ਗਏ, ਪਰ ਉਹਨਾਂ ਦਾ ਅਸਰ ਨਹੀਂ ਹੋਇਆ, ਨਾ ਹੁੰਦਾ ਹੈ। ਲੇਕਿਨ ਦੀਵੇ ਦਾ ਜਿਹੜਾ ਕੰਮ ਹੈ, ਦੀਵਾ ਬਲੇ ਅੰਧੇਰਾ ਜਾਏ। ਹੁਣ ਦੀਵਾ ਜਗੇ ਤੇ ਅੰਧੇਰਾ ਨਾ ਜਾਵੇ, ਤੇ ਫਿਰ ਇਹਦਾ ਮਤਲਬ ਦੀਵਾ ਜਗਿਆ ਹੀ ਨਹੀਂ। ਸਤਿਗੁਰੂ ਪਾਤਸ਼ਾਹ ਜੀ ਨੇ ਬਲਿਓ ਚਿਰਾਗ ਅੰਧਿਆਰ ਮਹਿ ਸਭ ਕਲ ਉਧਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮਹਿ ਜਨ ਨਾਨਕ ਗੁਰ ਪਾਰ ਬ੍ਰਹਮ। ਪਾਰ ਬ੍ਰਹਮ ਪਰਮੇਸ਼ਰ ਦਾ ਰੂਪ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰੋਸ਼ਨੀ ਕਰ ਦਿੱਤੀ। ਉਸ ਰੋਸ਼ਨੀ ਨੇ ਐਸਾ ਪ੍ਰਭਾਵਿਤ ਕੀਤਾ, ਜਿਨੇ ਜਿਨੇ ਵੀ ਉਸ ਰੋਸ਼ਨੀ ਦੇ ਦਰਸ਼ਨ ਕੀਤੇ, ਉਹਦੇ ਅੰਦਰ ਵੀ ਚਾਨਣ ਹੋ ਗਿਆ, ਉਹ ਖੁਦ ਚਾਨਣ ਬਣ ਗਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਧੁੰਦ ਮਿਟ ਗਈ, ਅੰਧੇਰਾ ਖਤਮ ਹੋ ਗਿਆ। ਸਾਧ ਸੰਗਤ ਜੀ, ਜੋ ਬੇਨਤੀ ਮੈਂ ਕਰਨੀ ਚਾਹੁੰਦਾ, ਕੂੜ ਦਾ ਜਿਹੜਾ ਪਸਾਰਾ ਸੀ ਨਾ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨੂੰ ਹੂੰਝ ਕੇ ਪਾਸੇ ਕਰ ਦਿੱਤਾ, ਅੰਧੇਰੇ ਵਿੱਚ ਚਾਨਣ ਕਰ ਦਿੱਤਾ। ਤੇ ਧੰਨ ਸਤਿਗੁਰੂ ਪਾਤਸ਼ਾਹ ਜੀ ਨੇ ਐਸੀ ਬਖਸ਼ਿਸ਼ ਕੀਤੀ ਕਿ ਉਸ ਗਿਆਨ ਨੂੰ, ਉਸ ਸ਼ਬਦ ਰੂਪੀ ਦੀਪਕ ਨੂੰ ਵੰਡਿਆ। ਉਹ ਦੀਵਾ ਸੀ, ਦੀਪਕ ਸੀ, ਸਤਿਗੁਰ ਸ਼ਬਦ ਉਜਾਰੋ ਦੀਪਾ। ਸ਼ਬਦ ਦਾ ਦੀਪਕ ਪਾਤਸ਼ਾਹ ਜੀ ਨੇ ਜਗਾਇਆ, ਸ਼ਬਦ ਰਾਹੀਂ ਸਮਝਾਇਆ। ਜਦੋਂ ਸਿੱਧਾਂ ਜੋਗੀਆਂ ਵੀ ਪੁੱਛਿਆ ਨਾ, ਤੁਹਾਡਾ ਗੁਰੂ ਕੌਣ ਹੈ ਤੇ ਤੁਸੀਂ ਕਿਵੇਂ ਮਨੁੱਖਤਾ ਨੂੰ ਰਸਤਾ ਦੱਸਦੇ ਹੋ, ਉੱਥੇ ਵੀ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਤਿਗੁਰੂ ਪਾਤਸ਼ਾਹ ਜੀ ਦਾ ਸ਼ਬਦ ਦਾ ਪ੍ਰਕਾਸ਼ ਹੈ, ਕੋਈ ਦੇਹ ਦਾ ਪ੍ਰਕਾਸ਼ ਨਹੀਂ। ਜਦੋਂ ਚੌਦਾਂ ਸੌ ਉਣਹੱਤਰ ਈਸਵੀ ਸੰਨ ਨੂੰ ਮਾਤਾ ਤ੍ਰਿਪਤਾ ਜੀ ਦੀ ਪਾਵਨ ਕੁੱਖ ਤੋਂ ਮਹਿਤਾ ਕਲਿਆਣ ਦਾਸ ਜੀ ਦੇ ਘਰ ਰਾਏ ਭੋਇ ਦੀ ਤਲਵੰਡੀ ਵਿੱਚ ਪ੍ਰਕਾਸ਼ ਹੁੰਦਾ ਹੈ, ਤੇ ਸਤਿਗੁਰੂ ਪਾਤਸ਼ਾਹ ਜੀ ਦੇ ਪਿਤਾ ਜੀ ਕੋਲ ਨੇ, ਹੋਰ ਰਿਸ਼ਤੇਦਾਰ ਘਰ ਦੇ ਜੀ ਵੀ ਹੋਣਗੇ, ਤੇ ਸਭ ਤੋਂ ਪਹਿਲੇ ਦਰਸ਼ਨ ਦਾਈ ਦੌਲਤਾਂ ਨੇ ਕੀਤੇ ਨੇ। ਤੇ ਦਾਈ ਦੌਲਤਾਂ ਇਸਲਾਮ ਧਰਮ ਦੀ ਹੈ, ਤੇ ਦੌਲਤਾਂ ਜਦੋਂ ਉਸ ਕਮਰੇ ਤੋਂ ਬਾਹਰ ਆਉਂਦੀ ਹੈ ਤੇ ਬਾਹਰ ਪਤਾ ਦੱਸਦੇ ਨੇ ਕਿ ਬਾਲਕ ਹੋਇਆ, ਬਾਲ ਪੈਦਾ ਹੋਇਆ, ਲੜਕਾ ਹੋਇਆ। ਤੇ ਲੜਕੇ ਦੀਆਂ ਖੁਸ਼ੀਆਂ ਆਪਾਂ ਅਕਸਰ ਮਨਾਉਂਦੇ ਹਾਂ, ਪੁਰਾਤਨ ਸਮੇਂ 'ਚ ਵੀ ਸੀ। ਅਜੇ ਲੜਕੀ ਪੈਦਾ ਹੋ ਜਾਵੇ ਤੇ ਸਾਡੇ ਅੰਦਰ ਥੋੜਾ ਜਿਹਾ ਮਨ ਨੀਵੇਂ ਪਾਸੇ ਨੂੰ ਜਾਂਦਾ ਹੈ, ਪਰ ਸਤਿਗੁਰੂ ਪਾਤਸ਼ਾਹ ਨੇ ਅੱਗੇ ਚੱਲ ਕੇ ਆਪਣੇ ਜੀਵਨ ਦੇ ਵਿੱਚ ਇਸੇ ਸਿਧਾਂਤ ਨੂੰ ਬਰਾਬਰਤਾ ਬਖਸ਼ਿਸ਼ ਕੀਤੀ ਔਰ ਪ੍ਰਚਾਰ ਕੀਤਾ ਵੀ ਲੜਕਾ ਤੇ ਲੜਕੀ 'ਚ ਕੋਈ ਫਰਕ ਨਹੀਂ ਹੈ, ਇੱਕ ਹੀ ਨੇ। ਤੇ ਦਾਈ ਦੌਲਤਾਂ ਨੂੰ ਪੁੱਛਿਆ ਵੀ ਬਾਲਕ ਸਹੀ ਹੈ, ਤੂੰ ਉਦਾਸ ਕਿਉਂ ਹੈ, ਤੂੰ ਚਿਹਰਾ ਥੱਲੇ ਕਿਉਂ ਕੀਤਾ ਹੈ? ਮਹਿਤਾ ਕਲਿਆਣ ਦਾਸ ਥਾਲ ਦੇ ਵਿੱਚ ਕੁਝ ਮਠਿਆਈ, ਕੁਝ ਵਸਤਰ, ਕੁਝ ਮਾਇਆ ਰੱਖ ਕੇ, ਪੈਸੇ ਰੱਖ ਕੇ ਦਾਈ ਦੌਲਤਾਂ ਨੂੰ ਦੇ ਰਿਹਾ ਤੇ ਉਹ ਚੁੱਪ ਹੈ। ਮਹਿਤਾ ਕਲਿਆਣ ਦਾਸ ਕਹਿੰਦੇ, ਦੌਲਤਾਂ ਤੂੰ ਚੁੱਪ ਕਿਉਂ ਹੈ? ਕਿ ਬੱਚਾ ਠੀਕ ਹੈ, ਉਹਦੀ ਮਾਤਾ ਠੀਕ ਹੈ? ਹਾਂ ਠੀਕ ਨੇ। ਫਿਰ ਆਹ ਲੈ ਪ੍ਰਸ਼ਾਦ, ਆਹ ਲੈ ਮਠਿਆਈ, ਆਹ ਲੈ ਕੁਝ ਮਿੱਠਾ, ਆਹ ਲੈ ਵਸਤਰ, ਆਹ ਲੈ ਪੈਸੇ, ਖੁਸ਼ ਹੋ, ਖੁਸ਼ ਹੋ ਕੇ ਤੂੰ ਜਨਮ ਕਰਵਾਇਆ ਹੈ ਬਾਲਕ ਦਾ। ਤੇ ਦੌਲਤਾਂ ਨੇ ਜਿਹੜਾ ਉੱਥੇ ਜਵਾਬ ਦਿੱਤਾ, ਕਹਿੰਦੀ ਮਹਿਤਾ ਕਲਿਆਣ ਦਾਸ ਜੀ ਨੂੰ ਕਹਿਣ ਲੱਗੀ, ਮਹਿਤਾ ਜੀ ਮੈਨੂੰ ਹੁਣ ਇਸ ਦੁਨਿਆਵੀ ਵਸਤਰ ਦੀ, ਮਾਇਆ ਦੀ, ਪੈਸੇ ਦੀ, ਮਿੱਠੇ ਦੀ ਲੋੜ ਨਹੀਂ। ਕਿਉਂ ਤੈਨੂੰ ਲੋੜ ਕਿਉਂ ਨਹੀਂ ਹੈ? ਕੀ ਐਸਾ ਹੋ ਗਿਆ? ਕਹਿੰਦੀ ਮੇਰੇ ਹੱਥਾਂ ਦੇ ਨਾਲ ਅਨੇਕਾਂ ਬੱਚਿਆਂ ਨੇ ਜਨਮ ਲਿਆ, ਮੈਂ ਬੜੇ ਬੱਚਿਆਂ ਦੇ ਜਨਮ ਕਰਵਾਏ, ਪਰ ਤੇਰੇ ਘਰ ਜਿਹੜਾ ਬਾਲਕ ਮਹਿਤਾ ਕਲਿਆਣ ਦਾਸ ਜੀ ਅੱਜ ਆਇਆ ਹੈ ਨਾ, ਉਹਦੇ ਚਿਹਰੇ ਦਾ ਨੂਰ, ਉਹਦੀ ਝਲਕ, ਉਹਦੇ ਦਰਸ਼ਨ ਕਰਕੇ ਮੇਰੇ ਅੰਦਰ ਝਰਨਾਹਟ ਛਿੜੀ। ਮੇਰੀਆਂ ਅੱਖਾਂ ਨੇ ਜਦੋਂ ਦਰਸ਼ਨ ਕੀਤੇ, ਐਸਾ ਚਿਰਾਗ, ਐਸਾ ਚਾਨਣ ਮੇਰੇ ਸਾਹਮਣੇ ਹੋਇਆ ਕਿ ਮੇਰੀਆਂ ਸਾਰੀਆਂ ਦੁਨਿਆਵੀ ਭੁੱਖਾਂ ਖਤਮ ਹੋ ਗਈਆਂ, ਖਤਮ ਹੋ ਗਈਆਂ। ਮੇਰਾ ਨਾਂ ਦੌਲਤਾਂ ਹੈ, ਪਰ ਮੈਂ ਦੌਲਤ ਦੇ ਪਿੱਛੇ ਬੜੇ ਬੱਚਿਆਂ ਦੇ ਜਨਮ ਕਰਾਏ, ਪੈਸੇ ਮੰਗ ਮੰਗ ਕੇ ਲੈਂਦੀ ਸਾਂ, ਪਰ ਅੱਜ ਤੇਰੇ ਬਾਲਕ ਦਾ ਜਨਮ ਸਮੇਂ ਤੋਂ ਮੇਰੇ ਅੰਦਰ ਐਸੀ ਝਰਨਾਹਟ, ਐਸਾ ਚਾਨਣ ਹੋਇਆ ਹੈ ਕਿ ਮੇਰੀਆਂ ਸਾਰੀਆਂ ਭੁੱਖਾਂ ਖਤਮ ਹੋ ਗਈਆਂ ਨੇ। ਹੁਣ ਮੈਨੂੰ ਸੱਚੀ ਦੌਲਤ ਮਿਲ ਗਈ ਹੈ, ਸੱਚੀ ਦੌਲਤ। ਮੇਰਾ ਨਾਂ ਭਾਵੇਂ ਦੌਲਤਾਂ ਸੀ, ਪਰ ਅੱਜ ਤੱਕ ਮੈਨੂੰ ਦੌਲਤ ਨਹੀਂ ਸੀ ਮਿਲੀ। ਅੱਜ ਮੈਨੂੰ ਦੌਲਤ, ਸੱਚੀ ਦੌਲਤ ਮਿਲ ਗਈ ਹੈ। ਮਹਿਤਾ ਕਲਿਆਣ ਦਾਸ, ਅੱਜ ਤੋਂ ਬਾਅਦ ਮੇਰੀਆਂ ਸਾਰੀਆਂ ਭੁੱਖਾਂ ਖਤਮ ਹੋ ਗਈਆਂ ਨੇ। ਭੈਣੋ ਬੀਬੀਓ, ਕਦੇ ਵਿਚਾਰ ਕਰੋ, ਜੇ ਅੱਜ ਆਪਾਂ ਕਹੀਏ ਨਾ ਭਾਈ ਮਰਦਾਨਾ, ਤੇ ਆਪਾਂ ਕਵਾਂਗੇ ਮੁਸਲਮਾਨ ਸੀ, ਪਰ ਨਹੀਂ, ਭਾਈ ਮਰਦਾਨਾ ਸਿੱਖ ਸੀ, ਗੁਰੂ ਨਾਨਕ ਦੇਵ ਮਹਾਰਾਜ ਦਾ ਸੱਚਾ ਸਿੱਖ ਸੀ। ਦੌਲਤਾਂ ਆਪਾਂ ਕਵਾਂਗੇ ਮੁਸਲਮਾਨ ਔਰਤ ਸੀ, ਲੇਕਿਨ ਆਪਾਂ ਜਦੋਂ ਵਿਚਾਰ ਦੇ ਨਾਲ ਜੁੜਾਂਗੇ ਨਾ, ਤੇ ਦੌਲਤਾਂ ਦਾਈ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨ ਵਾਲੀ ਪਹਿਲੀ ਬੀਬੀ, ਪਹਿਲੀ ਔਰਤ। ਤੇ ਜਿਹੜੀ ਦਰਸ਼ਨ ਕਰਕੇ ਇਹ ਗੱਲ ਕਹਿ ਰਹੀ ਹੈ ਕਿ ਮੈਨੂੰ ਸੱਚੀ ਦੌਲਤ ਮਿਲ ਗਈ ਹੈ। ਮੈਂ ਬੇਨਤੀ ਇੱਥੋਂ ਪ੍ਰਾਰੰਭ ਕੀਤੀ ਹੈ ਕਿ ਬਲਿਓ ਚਿਰਾਗ ਅੰਧਿਆਰ ਮੈਂ, ਹਨੇਰੇ 'ਚ ਚਾਨਣ ਹੋ ਗਿਆ। ਦੋ ਕੁ ਬੇਨਤੀਆਂ ਕਰਕੇ ਸਮਾਂ ਸਮਾਪਤੀ ਵੱਲ ਵੱਧ ਗਿਆ। ਕਵੀਸ਼ਰ ਜਥਾ, ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਰਹੇ ਨੇ। ਇੱਕ ਲਫ਼ਜ਼ ਹੈ ਪ੍ਰਭਾਤ ਫੇਰੀ, ਇੱਕ ਹੈ ਨਗਰ ਕੀਰਤਨ। ਧਿਆਨ ਦੇਣਾ, ਥੋੜਾ ਜਿਹਾ ਮੈਂ ਆਪ ਜੀ ਦੇ ਸਨਮੁਖ ਰੱਖਾਂਗਾ। ਪ੍ਰਭਾਤ ਫੇਰੀ ਦੇ ਬਾਰੇ ਆਉਣ ਵਾਲੇ ਸਮੇਂ 'ਚ ਆਪਾਂ ਵਿਚਾਰ ਕਰਾਂਗੇ, ਰਾਤਰੀ ਦੀਵਾਨ ਵੀ ਸਜਣਾ। ਨਗਰ ਕੀਰਤਨ ਜਿਹੜਾ ਥੋੜੀ ਦੇਰ ਨੂੰ ਪ੍ਰਾਰੰਭ ਹੋਣਾ ਹੈ, ਡੇਢ ਵਜੇ ਇੱਕ ਵਜੇ ਦੇ ਲਗਭਗ। ਨਗਰ ਕੀਰਤਨ ਦੀ ਪਰਿਭਾਸ਼ਾ ਕੀ ਹੈ? ਨਗਰ ਕੀਰਤਨ ਨਗਰ ਦੇ ਵਿੱਚੋਂ ਕੀਰਤਨ ਕਰਦੇ ਜਾਣਾ, ਕੀਰਤਨ ਕਰਦੇ ਜਾਣਾ।
ਹੁਣ ਅਸੀਂ ਵੇਖਣਾ ਇਹ ਹੈ, ਚਾਹੀਦਾ ਤੇ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਿੱਖਿਆ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪਾਵਨ ਗੁਰਬਾਣੀ, ਸ਼ਬਦ ਦਾ ਪ੍ਰਚਾਰ ਇਹ ਨਗਰ ਦੇ ਵਿੱਚੋਂ ਕਰਦੇ ਕਰਦੇ, ਕੀਰਤਨ ਕਰਦੇ ਕਰਦੇ ਅੱਗੇ ਚੱਲਦੇ। ਨਗਰ ਕੀਰਤਨ, ਉਹਦੇ ਵਿੱਚ ਸਾਡੇ ਸ਼ਸਤਰਾਂ ਦੇ ਜੌਹਰ, ਦੁਮਾਲੇ, ਦਸਤਾਰ, ਸਾਡੀ ਇਹ ਨਜ਼ਰ ਆਵੇ, ਸਿੱਖੀ ਨਜ਼ਰ ਆਵੇ। ਪਰ ਕੀ ਅੱਜ ਦਾ ਜਿਹੜੇ ਅੱਜ ਅਸੀਂ ਜਦੋਂ ਆਪਾਂ ਨਗਰ ਕੀਰਤਨਾਂ ਵੱਲ ਵੇਖਦੇ ਹਾਂ, ਮੈਂ ਹਰ ਸ਼ਹਿਰ 'ਚ ਜਿੱਥੇ ਵੀ ਜਾਣ ਦਾ ਮੌਕਾ ਮਿਲਿਆ, ਨਗਰ ਕੀਰਤਨ ਦੀ ਪਰਿਭਾਸ਼ਾ ਚੇਂਜ ਹੋ ਗਈ। ਨਗਰ ਕੀਰਤਨ ਦੀ ਜਗ੍ਹਾ ਨਗਰ ਰੌਲਾ ਬਣ ਗਿਆ। ਮੁਆਫ ਕਰਿਓ ਮੈਨੂੰ, ਉੱਥੇ ਬੈਂਟ ਵਾਜੇ ਦਾ ਸ਼ੋਰ, ਉੱਥੇ ਇੱਕ ਦੂਜੇ ਤੋਂ ਵੱਧ ਅੱਗੇ ਹੋਣ ਦੀ ਹੋੜ ਲੱਗੀ ਹੈ। ਜੇ ਕਿਸੇ ਨੂੰ ਪਿੱਛੇ ਕਰੋ, ਕਹਿੰਦਾ ਮੈਨੂੰ ਪਿੱਛੇ ਕਿਉਂ ਕੀਤਾ, ਮੈਨੂੰ ਅੱਗੇ ਕਰਨਾ ਸੀ। ਸਕੂਲਾਂ ਦੇ ਬੱਚੇ ਸਕੂਲਾਂ ਵਾਲੇ ਹੀ ਇੱਕ ਦੂਜੇ ਨਾਲ ਨਾਰਾਜ਼ ਹੋ ਜਾਂਦੇ ਵੀ ਸਾਨੂੰ ਅੱਗੇ ਕਿਉਂ ਨਹੀਂ ਲਾਇਆ। ਉਹ ਦੂਜੇ ਕਹਿੰਦੇ ਸਾਨੂੰ ਅੱਗੇ ਕਿਉਂ ਨਹੀਂ ਲਾਇਆ, ਤੁਸੀਂ ਸਾਨੂੰ ਸਰੋਪਾ ਕਿਉਂ ਨਹੀਂ ਪਾਇਆ, ਸਾਡੇ ਪ੍ਰਸ਼ਾਦ ਦਾ ਸਟਾਲ ਕਿਉਂ ਨਹੀਂ ਲੱਗਾ, ਸਾਡੇ ਸਟਾਲ ਤੇ ਪਾਲਕੀ ਸਾਹਿਬ ਕਿਉਂ ਨਹੀਂ ਰੁਕੀ, ਸਾਡੇ ਸਟਾਲ ਦੇ ਉੱਤੇ ਤੁਸੀਂ ਗੱਤਕਾ ਕਿਉਂ ਨਹੀਂ ਖਿਡਾਇਆ। ਚਾਹੀਦਾ ਤੇ ਸੀ ਨਗਰ ਕੀਰਤਨ ਕੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਸਿਧਾਂਤ ਉਹ ਅਸੀਂ ਅਪਣਾਈਏ। ਉੱਥੇ ਸਾਰਿਆਂ ਨੂੰ ਹੱਥ ਜੋੜ ਕੇ ਹਿੰਦੂ ਧਰਮ ਵਾਲੇ, ਇਸਲਾਮ ਧਰਮ ਵਾਲੇ ਸਭ ਨੂੰ ਕਹੀਏ ਭਾਈ ਸਰਬੱਤ ਦਾ ਭਲਾ ਮੰਗੋ, ਸਾਰਿਆਂ ਨੂੰ ਨਾਲ ਲੈ ਕੇ ਚੱਲੋ। ਲੋੜ ਹੈ ਮੈਂ ਜ਼ਿਆਦਾ ਸਮਾਂ ਆਪ ਜੀ ਦਾ ਨਾ ਲਵਾਂ, ਕੋਸ਼ਿਸ਼ ਕਰਿਆ ਕਰੀਏ ਸਾਰੇ ਜਾਣੇ ਰਲ ਕੇ ਵੀ ਪ੍ਰਸ਼ਾਦ ਸਟਾਲ ਚਾਹੇ ਚਾਰ ਲਾ ਲਓ, ਪੰਜ ਲਾ ਲਓ, ਮੈਂ ਕਹਿੰਦਾ ਪਾਣੀ ਵੀ ਚਾਹੀਦਾ, ਚੱਲਣਾ ਨਗਰ ਕੀਰਤਨ ਵਿੱਚ ਜਲ ਚਾਹੀਦਾ, ਤਨ ਦੀ ਖੁਰਾਕ ਹੈ, ਪ੍ਰਸ਼ਾਦਾ ਵੀ ਚਾਹੀਦਾ, ਕੋਈ ਹੋਰ ਫਲ ਫਰੂਟ ਖਾਣ ਵਾਸਤੇ ਪ੍ਰਸ਼ਾਦ ਵੀ ਲੋੜ ਪੂਰੇ ਦਿਨ 'ਚ ਪੈ ਸਕਦੀ ਹੈ। ਪਰ ਜੇ ਸਾਡੀ ਤ੍ਰਿਸ਼ਨਾ ਦੀ ਭੁੱਖ ਹੈ ਤੇ ਦਸ ਸਟਾਲਾਂ ਦੀ ਜਗ੍ਹਾ ਸੌ ਸਟਾਲ ਵੀ ਨਗਰ ਕੀਰਤਨ ਵਿੱਚ ਲੱਗ ਜਾਣਗੇ ਤੇ ਆਪਾਂ ਵੇਖਦੇ ਹਾਂ ਕਿਵੇਂ ਖੋਆ ਘਸੀਟ ਉੱਥੇ ਚੱਲਦੀ ਹੈ, ਰੱਜਦਾ ਕੋਈ ਵੀ ਨਹੀਂ, ਰੱਜਦਾ ਕੋਈ ਵੀ ਨਹੀਂ। ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਸਾਧੂਆਂ ਨੂੰ ਲੰਗਰ ਛਕਾ ਕੇ ਤ੍ਰਿਪਤ ਕਰ ਦਿੱਤਾ ਸੀ ਵੀ ਤ੍ਰਿਪਤ ਹੋ ਜਾਓ, ਤੁਹਾਡੀਆਂ ਭੁੱਖਾਂ ਖਤਮ ਹੋ ਜਾਣ। ਆਓ ਇੰਨੀ ਬੇਨਤੀ ਪ੍ਰਵਾਨ ਕਰਨੀ, ਅਗਲੇ ਸਮੇਂ ਵਿੱਚ ਫੇਰ ਹਾਜ਼ਰੀ ਜਿਵੇਂ ਜਿਵੇਂ ਹੁਕਮ ਹੋਵੇਗਾ ਮੈਂ ਬੇਨਤੀ ਕਰਾਂਗਾ। ਆਪ ਜੀ ਵੱਲੋਂ, ਪ੍ਰਬੰਧਕ ਜਨਾਂ ਵੱਲੋਂ ਹੁਕਮ ਹੋਇਆ ਹੈ ਸੇਵਾ ਦਾ, ਕਥਾ ਵਿਚਾਰਾਂ ਦਾ ਵੀ, ਸਟੇਜ ਦੀ ਸੇਵਾ ਨਿਭਾਉਣ ਦਾ ਵੀ, ਔਰ ਇੰਨੀ ਬੇਨਤੀ ਦਾਸ ਦੀ ਪ੍ਰਵਾਨ ਕਰਨੀ। ਬੇਅੰਤ ਸਤਿਕਾਰ ਆਪ ਜੀ ਵੱਲੋਂ ਆਇਆ ਹੈ। ਕੋਟਾਨ ਕੋਟ ਸ਼ੁਕਰਾਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਭਾਈ ਸਰਬਜੀਤ ਸਿੰਘ ਸ਼ੌਂਕੀ ਜੀ ਦਾ ਕਵੀਸ਼ਰੀ ਜੱਥਾ, ਸਿਰਫ ਹਾਜ਼ਰੀ ਆਪਾਂ ਕਿਉਂਕਿ ਥੋੜ੍ਹੀ ਥੋੜ੍ਹੀ ਪ੍ਰਾਰੰਭਤਾ ਸਮੇਂ ਲਾਉਣੀ ਹੈ।
ਨਹੀਂ ਕਹਿੰਦੇ ਦੁਬਾਰਾ ਲਾਉਣ ਸ਼ਬਦ ਸਾਰੇ ਗੁਰੂ ਨਾਨਕ।
ਫਿਰ ਆਵਾਜ਼ ਨਹੀਂ ਆਉਣੀ।
ਕੋਈ ਨਹੀਂ, ਫਿਰ ਲੰਬੀ ਪੁੱਛ ਲਓ ਉਹਨਾਂ ਨੂੰ ਫਿਰ।
ਚਲੋ। ਸੋ ਸੋ ਮੈਂ ਬੇਨਤੀ ਕਰਾਂ, ਥੋੜ੍ਹਾ ਜਿਹਾ ਸ਼ਾਇਦ ਤਬਦੀਲ ਹੋਇਆ ਸਟੇਜ ਦਾ ਸ਼ਡਿਊਲ, ਜੋ ਮੈਨੂੰ ਪਹਿਲੋਂ ਹੁਕਮ ਹੋਇਆ ਸੀ, ਕਵੀਸ਼ਰ ਜਥੇ ਨੇ ਥੋੜ੍ਹੀ ਹਾਜ਼ਰੀ ਭਰਨੀ ਸੀ। ਸੋ ਹੁਣ ਮੈਂ ਬੇਨਤੀ ਕਰਾਂਗਾ ਜੋ ਬਹੁਤ ਹੀ ਸਤਿਕਾਰਯੋਗ ਭਾਈ ਗੁਰਪ੍ਰਤਾਪ ਸਿੰਘ ਸੁੱਗਾ ਜੀ ਦਾ ਢਾਡੀ ਜਥਾ, ਜੋ ਬਹੁਤ ਹੀ ਚੜ੍ਹਦੀ ਕਲਾ ਦਾ ਢਾਡੀ ਜਥਾ ਹੈ ਔਰ ਉਚੇਚੇ ਤੌਰ ਤੇ ਆਪ ਜੀ ਪੰਜਾਬ ਤੋਂ ਪਹੁੰਚੇ ਹਨ। ਤੋ ਮੈਂ ਬੇਨਤੀ ਕਰਾਂ, ਕਿਉਂਕਿ ਸੰਗਤ ਮੈਂ ਹੈਰਾਨ ਹੁੰਨਾ ਜਿੱਥੋਂ ਬੇਨਤੀ ਸ਼ੁਰੂ ਕੀਤੀ ਹੈ ਵੀ ਬੜੇ ਪਿੰਡ ਨੇ ਬਹੇੜੀ ਤਹਿਸੀਲ 'ਚ, ਤੇ ਮੈਂ ਕਹਿੰਦਾ ਚਾਲੀ ਪਿੰਡ ਨੇ ਤੇ ਚਾਲੀਆਂ ਪਿੰਡਾਂ 'ਚੋਂ ਇੱਕ ਇੱਕ ਦੋ ਦੋ ਜੀ ਵੀ ਆਉਂਦੇ ਤੇ ਤਾਂ ਵੀ ਹਜ਼ੂਰੀ ਵਿੱਚ ਅੱਸੀ ਜੀ ਤੇ ਚਾਹੀਦੇ ਸੀ ਨਾ, ਤੇ ਮੇਰੇ ਖਿਆਲ ਗਿਣੀਏ ਤੇ ਅਜੇ ਅੱਸੀ ਨਹੀਂ। ਤੇ ਕੋਸ਼ਿਸ਼ ਕਰਿਆ ਕਰੋ ਆਪ ਵੀ ਆਓ, ਪ੍ਰੇਰਣਾ ਦਿਓ, ਤੇ ਜਿਹੜਾ ਅਸੀਂ ਬਹਿ ਕੇ ਆਨੰਦ ਮਾਣ ਸਕੀਏ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਿਧਾਂਤ ਦਾ। ਆਓ ਆਪ ਢਾਡੀ ਜਥੇ ਪਾਸੋਂ ਸਰਵਣ ਕਰੋ। ਆਪ ਜੀ ਇਹਨਾਂ ਪਾਸੋਂ ਲਗਭਗ ਇੱਕ ਘੰਟੇ ਦਾ ਸਮਾਂ ਜੋ ਉਲੀਕਿਆ ਗਿਆ ਹੈ, ਬਾਕੀ ਇਹਨਾਂ ਨੂੰ ਵਿਉਂਤਬੰਦੀ ਦੇ ਹਿਸਾਬ ਦੇ ਨਾਲ ਇਸ਼ਾਰਾ ਆਪਾਂ ਦੇ ਦੇਵਾਂਗੇ। ਬਾਕੀ ਇੱਕ ਘੰਟੇ ਵਾਸਤੇ ਇਹਨਾਂ ਪਾਸੋਂ ਆਪ ਜੀ ਗੁਰ ਇਤਿਹਾਸ ਸਰਵਣ ਕਰੋ। ਬਹੁਤ ਹੀ ਚੜ੍ਹਦੀ ਕਲਾ ਦਾ ਢਾਡੀ ਜਥਾ ਹੈ। ਦਲ ਪੰਥ ਬਾਬਾ ਬਿਧੀ ਚੰਦ ਜੀ ਸੁਰ ਸਿੰਘ ਵਾਲਿਆਂ ਨਾਲ ਵੀ ਰਹਿ ਕਰਕੇ ਔਰ ਇਲਾਕੇ ਵਿੱਚ ਵਿਚਰ ਕਰਕੇ ਸੇਵਾਵਾਂ ਦੇਸ਼ ਵਿਦੇਸ਼ ਦੇ ਵਿੱਚ ਚੜ੍ਹਦੀ ਕਲਾ ਨਾਲ ਨਿਭਾ ਰਹੇ ਨੇ। ਆਓ ਆਪ ਜੀ ਸਰਵਣ ਕਰੋ ਭਾਈ ਗੁਰਪ੍ਰਤਾਪ ਸਿੰਘ ਸੁੱਗਾ ਜੀ ਦਾ ਢਾਡੀ ਜਥਾ। ਦਾਸ ਨੂੰ ਖਿਮਾ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।